ਲੱਕੀ ਡਰਾ
ਯਾਰ ਸਾਡੀ ਪਵਾ ਇਹਨੂੰ ਕਹਿ ਯਾਰ।
ਇਹ ਬੇਨਤੀ ਕਰਦਾ।
ਉਹ ਭੁਲਾ ਦਿੱਤੇ ਗਏ, ਸਾਨੂੰ ਆਟੇ ਦਾਲ ਚ ਉਲਝਾ ਦਿੱਤਾ ਗਿਆ। ਮੈਂ
ਕਰਦੇ ਹਾਂ, ਦੋ ਲਫ਼ਜ਼ ਨੇ, ਲਵ ਐਂਡ ਲੋਭ।
ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਸਾਰਾ ਪ੍ਰੋਗਰਾਮ ਦਿਖਾਵਾਂਗੇ ਸਮਾਜਿਕ ਚੇਤਨਾ ਵੈਲਫੇਅਰ ਸੁਸਾਇਟੀ ਵਾਲਾ, ਜਿਹੜਾ ਹਰ ਸਾਲ ਮਨਾਇਆ ਜਾਂਦਾ ਵਾ। ਇਹ ਹੈਗੇ ਜੈਪੁਰ ਤੋਂ ਆਏ ਆ ਵਾਜੇ ਵਾਲੇ ਵੀਰ ਮੇਰੇ।
ਆਪਾਂ ਹੁਣ ਤੁਹਾਨੂੰ ਦਿਖਾਉਣੇ ਅੱਗੇ ਵੀ ਕੀ ਪ੍ਰੋਗਰਾਮ ਆ। ਆ ਜਿਹੜੇ ਕੰਮ ਕੀਤੇ ਆ ਸਾਲ ਦੇ ਵਿੱਚ ਲੋਕ ਭਲਾਈ ਆਰਮੀ ਗਰੁੱਪ ਨੇ ਤੇ ਸਮਾਜਿਕ ਚੇਤਨਾ ਚੈਰੀਟੇਬਲ ਸੁਸਾਇਟੀ ਨੇ। ਇੱਥੇ ਹੈਗਾ ਠੇਕਾ ਕਿਤਾਬ ਦਾ, ਇਹ ਫਰੀਦਕੋਟ ਜਿਹੜੀ ਸੁਸਾਇਟੀ ਬਣੀ ਹੋਈ ਆ ਉਹਨਾਂ ਵੱਲੋਂ ਜਿਹੜਾ ਇਹ ਲੱਗਿਆ ਹੋਇਆ ਵਾ। ਆਹ ਹੈਗੇ ਲੋਕ ਭਲਾਈ ਆਰਮੀ ਗਰੁੱਪ ਦੇ ਮੁੰਡੇ ਜਿਹੜੇ ਨੌਜਵਾਨ ਭਰਤੀ ਹੋਣ ਲੱਗੇ ਆ। ਆਹ ਕੈਂਪ 'ਚ ਮਤਲਬ ਇਹ ਹਿੱਸਾ ਲੈਂਦੇ ਆ, ਕੈਂਪ ਵਾਲੇ ਸਾਰੇ ਠੀਕ ਆ। ਆਹ ਹੈਗੀ ਐਂਬੂਲੈਂਸ ਆਪਣੀ ਜਿਹੜੀ ਲੋਕ ਭਲਾਈ ਆਰਮੀ ਗਰੁੱਪ ਦੀ ਆ। ਤੇ ਇੱਥੇ ਅਕਾਲ ਅਕੈਡਮੀ ਝੰਡਿਆਣਾ ਉਹਨਾਂ ਵੱਲੋਂ ਜਿਹੜੇ ਸਕੂਲ ਦੀ ਮੰਨ ਲਓ ਅਕਾਲ ਅਕੈਡਮੀ ਵਾਲੇ ਉਹਨਾਂ ਵੱਲੋਂ ਜਿਹੜਾ ਇਹ ਲਾਇਆ ਹੋਇਆ ਵਾ ਸਟਾਲ।
ਇੱਥੇ ਕਰੇ ਜਾਂਦੇ ਆ ਦਰਬਾਰ ਸਾਹਿਬ, ਜਿਹੜੇ ਇੱਥੇ ਮੰਨ ਲਓ ਪੰਡਾਲ 'ਚ ਤੇ ਲੰਗਰ ਹਾਲ ਆ ਵੈਸੇ ਤਾਂ, ਕਿਉਂਕਿ ਰਾਤ ਸੁਬਾਹ ਪਏ ਆ ਗੜੇ, ਮੀਂਹ ਪਿਆ ਵਾ, ਤੇ ਇਸੇ ਕਰਕੇ ਜਿਹੜਾ ਇੱਥੇ ਤਿਆਰੀ ਕਰਾਂਗੇ, ਜਿਹੜਾ ਇੱਥੇ ਗੁਰੂ ਸਾਹਿਬ ਪ੍ਰਕਾਸ਼ ਕਰਾਂਗੇ ਤੇ ਇੱਥੇ ਜਿਹੜੀ ਸੰਗਤ ਸਾਰੀ ਬੈਠੂਗੀ। ਹੁਣ ਲੈ ਕੇ ਚੱਲਦੇ ਲੰਗਰ 'ਚ। ਵੈਸੇ ਤਾਂ ਇੱਥੇ ਪਹਿਲਾਂ ਗੁਰੂ ਸਾਹਿਬ ਪ੍ਰਕਾਸ਼ ਕਰਨੇ ਸੀ ਸਟੇਜ ਬਣਾ ਕੇ, ਪਰ ਹੁਣ ਇੱਥੇ ਜਿਹੜਾ ਲੰਗਰ ਲਾ ਤਾ ਗਾ ਤੇ ਗੁਰੂ ਸਾਹਿਬ ਗਾਂਹ ਜਿਹੜਾ ਲੰਗਰ ਹਾਲ 'ਚ ਜਿਹੜੇ ਪ੍ਰਕਾਸ਼ ਕਰ ਲਏ ਉੱਧਰ।
ਰਾਮ ਹਰੇ। ਰਾਮ ਰਾਜੇ।
ਸਤਿ ਸ੍ਰੀ ਅਕਾਲ।
ਇਹ ਬੱਚੇ ਆ ਗਏ ਸਕੂਲਾਂ ਵਾਲੇ, ਇਹ ਵੀ ਜਿਹੜਾ ਹਰ ਸਾਲ ਇਸ ਪ੍ਰੋਗਰਾਮ ਦੇ ਵਿੱਚ ਆਉਂਦੇ ਆ ਤੇ ਇਸ ਪ੍ਰੋਗਰਾਮ ਦਾ ਜਿਹੜਾ ਇਹ ਬੱਚੇ ਹਿੱਸਾ ਬਣਦੇ ਆ।
ਯਾਰ ਸਾਡੀ ਪਵਾ ਇਹਨੂੰ ਕਹੇ ਯਾਰ।
ਟੋਕਣ ਕੱਢਦੇ ਤੇ ਟੋਕਣ
ਲੱਕੀ ਡਰਾ ਕੱਢਣਾ।
ਇਹ ਸਾਈਕਲ ਕੱਢਣਾ ਇੱਥੇ। ਲਓ ਜੀ,
ਹਰਮਨ ਥਿੰਦ ਤੇ ਸਵਰਨ ਸਿੰਘ ਟਹਿਣਾ, ਸੀਨੀਅਰ ਪੱਤਰਕਾਰ ਪ੍ਰਾਈਮ ਏਸ਼ੀਆ ਟੀਵੀ, ਉਹ ਵੀ ਜਿਹੜੇ ਪਹੁੰਚ ਗਏ ਆ ਸਾਡੇ ਇਸ ਪ੍ਰੋਗਰਾਮ ਦੇ ਵਿੱਚ। ਲਓ ਜੀ, ਸ਼ਿੰਦਰ ਹਲਵਾਈ ਕੱਢੀ ਜਾਂਦਾ ਪਕੌੜੇ ਤੇ ਇੱਧਰ ਆਰਮੀ ਗਰੁੱਪ ਵਾਲੇ ਮੁੰਡੇ ਜਿਹੜੇ ਇਹ ਵੀ ਸੇਵਾ ਇਹਨਾਂ ਦੀ ਲੱਗੀ ਹੋਈ ਆ। ਆਹ ਖੜਾ ਸ਼ਰਨਾ ਨੰਬਰਦਾਰ, ਸਤਿ ਸ੍ਰੀ ਅਕਾਲ ਜੀ। ਤੇ ਆਹ ਪਕੌੜੇ ਬਣੇ ਪਏ ਆ, ਬ੍ਰੈਡ ਦੂਜੇ ਪਾਲਕ ਵਾਲੇ ਪਕੌੜੇ, ਤੇ ਤੁਹਾਨੂੰ ਇੱਧਰ ਲੈ ਜਾਂਦੇ ਆ ਦੂਜੇ ਪਾਸੇ। ਇੱਥੇ ਮਾਤਾ ਬਣਾਈ ਜਾਂਦੀ ਆ ਖੀਰ ਤੇ ਇੱਧਰਲੇ ਪਾਸੇ ਜਿਹੜਾ ਲੰਗਰ ਬਣੀ ਜਾਂਦਾ ਵਾ। ਇਹ ਮੁੰਡੇ ਹੈਗੇ ਆਰਮੀ ਗਰੁੱਪ ਵਾਲਾ ਕੈਂਪ ਲਾਉਣ ਵਾਲੇ ਤੇ ਇਹ ਵੀ ਮੁੰਡੇ ਆ ਤੇ ਇਹਨਾਂ ਦੀ ਡਿਊਟੀ ਸਾਰੀ ਜਿਹੜੀ ਲੰਗਰ ਹਾਲ 'ਚ ਲੱਗੀ ਹੋਈ ਆ। ਇਹਨਾਂ ਨੇ ਸਾਰਿਆਂ ਨੂੰ ਚਾਹ ਪਾਣੀ ਛਕਾਉਣਾ ਵਾ, ਜੋ ਵੀ ਆਉਂਦਾ ਜਾਂਦਾ, ਜੋ ਵੀ ਲੰਗਰ ਦੇ ਵਿੱਚ, ਤੇ ਇਹਨਾਂ ਮੁੰਡਿਆਂ ਦੀ ਡਿਊਟੀ ਲੱਗੀ ਹੋਈ ਆ।
ਆ ਸਿਮਰੋ ਦੀ ਕੱਟ, ਸਿਮਰੋ ਦੀ, ਸਿਮਰੋ ਦੀ। ਹੋ ਕਿਵੇਂ ਆ?
ਲਓ ਬਾਈ ਜੀ, ਪੰਮੀ ਬਾਈ ਵੀ ਪਹੁੰਚ ਚੁੱਕੇ ਆ ਤੇ ਇਹਨਾਂ ਨੂੰ ਵੀ ਜਿਹੜਾ ਸੱਦਾ ਪੱਤਰ ਦਿੱਤਾ ਗਿਆ ਸੀਗਾ। ਤੇ ਨਾਲ ਹੀ ਜਿਹੜਾ ਮਨਪ੍ਰੀਤ ਸਿੰਘ ਮੰਨਾ, ਉਹ ਵੀ ਜਿਹੜੇ ਇੱਥੇ ਪਹੁੰਚ ਚੁੱਕੇ ਆ ਤੇ ਸਵਰਨ ਸਿੰਘ ਟਹਿਣਾ ਤੇ ਹਰਮਨ ਥਿੰਦ, ਉਹ ਵੀ ਜਿਹੜੇ।
ਚਲੋ ਚਲੋ।
ਇਹ ਬੱਚੇ ਹੈਗੇ ਝੰਡਿਆਣਾ ਅਕਾਲ ਅਕੈਡਮੀ ਦੇ।
ਜੋ ਵੀ ਗੁਰਬਾਣੀ ਮੁਕਾਬਲੇ ਤੇ ਦਸਤਾਰ ਮੁਕਾਬਲੇ ਵਾਲੇ ਬੱਚੇ ਨੂੰ ਆਹ ਸਾਈਕਲ ਦੇਣੇ ਆ। ਲਓ ਜੀ, ਹਰਸ਼ਿੰਦਰ ਕੌਰ ਪਟਿਆਲਾ, ਡਾਕਟਰ ਹਰਸ਼ਿੰਦਰ ਕੌਰ ਪਟਿਆਲਾ ਵੀ ਜਿਹੜੇ ਪਹੁੰਚ ਚੁੱਕੇ ਆ, ਨਾਲ ਉਹਨਾਂ ਦੇ ਹਸਬੈਂਡ ਨੇ।
ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ, ਆਪਣਾ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਦੋ ਲਫ਼ਜ਼ ਨੇ ਲਵ ਐਂਡ ਲੋਭ। ਲੋਭ ਰੱਖਦੇ ਆ ਮਨ ਦੇ ਵਿੱਚ ਕਿ ਮੈਨੂੰ ਆ ਵੀ।
ਇਹ ਵੀ ਜਿਹੜਾ ਹਰ ਸਾਲ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਬਣਦੇ ਨੇ ਤੇ ਇਹ ਵੀ ਜਿਹੜਾ ਪਹੁੰਚ ਚੁੱਕੇ ਨੇ।
ਉਹ ਭੁਲਾ ਦਿੱਤੇ ਗਏ, ਸਾਨੂੰ ਆਟੇ ਦਾਲ ਚ ਉਲਝਾ ਦਿੱਤਾ ਗਿਆ। ਮੈਂ ਅੱਗੇ ਗੱਲ ਕਰਦਾ ਸੀਗਾ ਕਿ ਮੈਂ ਪਿਛਲੇ ਸਾਲ ਫੁੱਕਟ ਗਿਆ ਘੁੰਮਣ ਥਾਈਲੈਂਡ ਦੇ ਵਿੱਚ। ਮੇਰੀ ਆਦਤ ਹੈ ਕਿ ਜਿੱਥੇ ਬੈਠੇ ਹੋ ਖਾਣਾ ਕਿਤੇ, ਮੇਰੀ ਗਲਤੀ ਹੈ ਬੜੀ ਵੱਡੀ ਕਿ ਮੈਂ ਖਾਣਾ ਵੱਧ ਪਾ ਲੈਂਦਾ ਤੇ ਕਿਸੇ ਵੇਲੇ ਮੈਨੂੰ ਵਿੱਚ ਛੱਡਣਾ ਪੈਂਦਾ ਹੈ। ਬੜੀ ਵੱਡੀ ਇਹ ਮਤਲਬ ਕੁਤਾਹੀ ਹੈ ਮੇਰੀ। ਮੈਂ ਗੁਰੂ ਮਹਾਰਾਜ ਦੀ ਹਾਜ਼ਰੀ 'ਚ ਝੂਠ ਨਹੀਂ ਬੋਲਦਾ। ਮੇਰਾ ਜਦੋਂ ਖਾਣਾ ਵੱਧ ਗਿਆ ਤੇ ਮੈਂ ਕਬੂਤਰਾਂ ਨੂੰ ਪਾਉਣਾ ਸ਼ੁਰੂ ਕਰ ਦਿੱਤਾ ਉੱਥੇ। ਤੇ ਉੱਥੇ ਇੱਕ ਪੁਲਿਸ ਵਾਲਾ ਮੇਰੇ ਕੋਲ ਆ ਗਿਆ, ਉਹਨੇ ਮੈਨੂੰ ਰੋਕਿਆ। ਉਹ ਮੈਨੂੰ ਕਹਿੰਦਾ ਜੀ ਇੱਥੇ ਸਾਡੇ ਜਾਨਵਰਾਂ ਨੂੰ, ਕਬੂਤਰਾਂ ਨੂੰ, ਪੰਛੀਆਂ ਨੂੰ ਖਾਣਾ ਪਾਉਣਾ ਜੁਰਮ ਹੈ, ਜੇ ਤੇਰੀ ਥਾਂ ਤੇ ਕੋਈ ਲੋਕਲ ਬੰਦਾ ਹੁੰਦਾ ਤਾਂ ਅਸੀਂ ਫੜ ਕੇ ਅੰਦਰ ਦੇ ਦੇਣਾ ਸੀਗਾ। ਸਟੇਜ ਦੇ ਉੱਤੇ ਆ, ਸੋ ਇਹਨਾਂ ਚੀਜ਼ਾਂ ਦੇ ਉੱਤੇ ਗੌਰ ਜ਼ਰੂਰ ਫਰਮਾਇਆ ਜਾਵੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ। ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ।
ਜਿਹਦਾ ਪਿਤਾ ਵੀ ਹੈ ਨਹੀਂਗਾ ਤੇ ਚਾਰ ਭੈਣਾਂ ਵਾ, ਉਹਨਾਂ ਦਾ ਰੋਟੀ ਪਾਣੀ ਵੀ ਆਪ ਹੀ ਕਰਦੀ ਆ।
ਲੜਕੀ ਨੂੰ ਸਤਾਰਾਂ ਬਾਣੀਆਂ ਕੰਠ ਸਨ, ਜਿਨ੍ਹਾਂ ਦੇ ਵਿੱਚੋਂ ਸਹਿਸਕ੍ਰਿਤੀ ਜਿਵੇਂ ਜੈਦੇਵ ਦਾ ਪਦਾ, ਜੋ ਕਿ ਬਹੁਤ ਮਹਿੰਗੀ ਬਾਣੀ। ਬੇਟੀ ਜੀ ਦੇ ਪਿਤਾ ਜੀ ਕਹਿੰਦੇ ਆ ਕਿ ਸਾਡੀ ਬੱਚੀ ਨੇ ਅੱਗੇ ਵੀ ਬਹੁਤ ਸਾਈਕਲ ਜਿੱਤੇ ਆ ਇਨਾਮ, ਪਰ ਉਹਨਾਂ ਦੇ ਮਨ ਦੀ ਭਾਵਨਾ ਵੀ ਜਿਹੜੀ ਲੋੜਵੰਦ ਹੋਵੇ ਬੱਚੇ ਨੂੰ ਉਹਨੂੰ ਅਸੀਂ ਸਾਈਕਲ ਦੇਣਾ, ਜਿਹੜਾ ਬਿਲਕੁਲ ਗਰੀਬ ਹੋਵੇ ਲੋੜ।
ਇਹ ਬੱਚਾ ਜਿਹੜਾ ਅਸੀਂ ਸਪਾਂਸਰ ਕੀਤਾ ਹੋਇਆ ਗਰੁੱਪ ਵੱਲੋਂ, ਇਹਨੂੰ ਹਰ ਲੋਹੜੀ ਦੀ ਜਿਹੜੀ ਵਸਤੂ ਆ ਉਹ ਲਿਆ ਕੇ ਦਿੰਨੇ ਆ ਤੇ ਪੇਂਟਿੰਗ ਕਰਦਾ। ਇਹ ਪੇਂਟਿੰਗ ਕਰਦਾ ਤੇ ਬੋਲੇ ਸੋ ਨਿਹਾਲ।
ਤੇ ਬੱਚੇ ਦਾ ਜਿਹੜਾ ਉਹ ਅਸੀਂ ਗਰੁੱਪ ਵੱਲੋਂ ਵੀ ਸਨਮਾਨ ਕਰਨਾ।
ਵਾਹਿਗੁਰੂ ਫਤਿਹ। ਜਿਹੜੀਆਂ ਬੇਟੀਆਂ ਨੂੰ ਇੱਥੇ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਦਾ ਪਿਤਾ ਨਹੀਂ ਹੈਗਾ, ਸੋ ਉਹਨਾਂ ਨੂੰ ਸਟੇਜ ਤੇ ਬੁਲਾਇਆ ਗਿਆ। ਉਹ ਕਿਸੇ ਪਰਿਵਾਰ ਦੇ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਜਾਣਾ। ਸੋ।
ਸਭ ਤੋਂ ਪਹਿਲਾਂ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਠੀਕ ਆ ਜੀ।